ਫਸਲਾਂ ਨੇ ਕਿਹੜਾ ਆਪਾਂ ਨੂੰ ਐਤਕੀ ਮੰਨ ਲਓ ਵੀ ਪ੍ਰੋਫਿਟ ਕੱਢਿਆ ਹੀ ਹੈ, ਨਰਮੇ ਫੇਲ ਹੋ ਗਏ ਹਨਾ, ਤੇ ਐਤਕੀ ਸਰੋਂ ਦਾ ਨੁਕਸਾਨ ਹੋ ਗਿਆ। ਯਾਰ ਲੋਸ ਤਾਂ ਹਰੇਕ ਚੀਜ਼ 'ਚ ਹੁੰਦਾ, ਪਰ ਇਹ ਥੋੜਾ ਜਿਹਾ ਨਾ ਜੇ ਕੋਈ ਧੰਦਾ ਤੋਰ ਲੇ ਨਾ ਬੰਦਾ, ਉਦੋਂ ਕਹਿਣ ਵਾਲੇ ਜ਼ਿਆਦੇ ਹੋ ਜਾਂਦੇ ਆ, ਉਹਨੇ ਕਰਿਆ ਸੀ, ਉਹਨੇ ਕੀ ਕਰ ਲਿਆ, ਇਹ ਗੱਲਾਂ ਹੋ ਜਾਂਦੀਆਂ।
ਹਰੇਕ ਚੀਜ਼ ਹੁੰਦਾ, ਹੂੰ
ਇਹਨਾਂ ਗੱਲਾਂ ਤੋਂ ਮੰਨ ਲਓ ਦੂਰ ਰਹਿ ਜੇ ਬੰਦਾ।
ਦੂਰ ਰਵੇ।
ਹੁਣ ਆਪਦੇ ਕੰਮ ਜਾਈਦਾ, ਕੰਮ ਆਈਦਾ, ਨਾ ਕਿਤੇ ਖੜਨ ਦਾ ਟਾਈਮ ਹੈ, ਨਾ ਕਿਤੇ ਬੈਠਣ ਦਾ ਟਾਈਮ ਹੈ। ਮੈਂ ਨਾ ਨਜ਼ਾਰੇ ਬੱਝੇ ਪਏ ਆ।
ਹੂੰ
ਜਦੋਂ ਆਪਾਂ ਗੋਹਾ ਸਿੱਟ ਲੈਂਦੇ ਆ ਤਾਂ ਦੁੱਧ ਵੇਚਣ ਤੇ ਆਪਾਂ ਸ਼ਰਮ ਮੰਨਦੇ ਆ।
ਹੂੰ
ਬਿਲਕੁਲ।
ਹੁਣ ਉੱਥੇ ਆਪਾਂ ਬਾਈ ਹੋਰੀ ਵੀ ਉੱਥੇ ਆਪਣੇ ਡੇਅਰੀ 'ਚ ਬੈਠੇ ਰਹੇ ਆ ਤੇ ਉੱਥੇ ਆਪਦਾ ਸਮਾਨ ਵੇਚਣ ਦਾ ਨਜ਼ਾਰਾ ਆਉਂਦਾ ਸੀ।
ਹੂੰ
ਜੇ ਪਾਈਆ ਵੀ ਦਿੰਦੇ ਸੀ ਨਾ, 10 ਰੁਪਈਆਂ ਦਾ ਵੀ ਦਿੰਦੇ ਸੀ ਨਾ,
ਹੂੰ
ਬਿਲਕੁਲ ਬਿਲਕੁਲ।
ਤਾਂ ਮਾਣ ਜਿਹਾ ਮਹਿਸੂਸ ਹੁੰਦਾ ਸੀ ਵੀ ਆਪਦਾ ਸਮਾਨ ਆਪਦੇ ਰੇਟ ਤੇ ਵੇਚੀ ਜਾਂਦੇ। ਬਈ ਅੱਜ ਦਾ ਦਿਨ ਤਾਂ ਵਾਹਿਗੁਰੂ ਦੀ ਕਿਰਪਾ ਹੈ, ਕੱਲ ਕਿਸੇ ਨੇ ਵੇਖਿਆ ਨਹੀਂ ਵੀ ਅੱਜ ਤਾਂ ਵਧੀਆ ਹੈ
ਹੂੰ ਹੂੰ
ਕੱਲ ਬਾਰੇ ਤਾਂ ਕੁਛ ਵੀ ਹੋ ਸਕਦਾ ਕੱਲ।
ਹਨਾ, ਕੱਲ ਕਿਸੇ ਨੇ ਵੇਖਿਆ ਨਹੀਂ। ਗੱਬਣਾ ਵੀ ਲੈ ਕੇ ਆਂਦੀਆਂ ਤੇ ਤੋਕੜ ਗੱਬਣਾ ਵੀ ਲੈ ਕੇ ਆਂਦੀਆਂ, ਵਧੀਆ ਰਿਜ਼ਲਟ ਆਇਆ।
ਆਪਾਂ ਸਾਰਿਆਂ ਨੇ ਇੱਕ ਗੱਲ ਸੁਣੀ ਹੋਣੀ ਹੈ ਵੀ ਜਿਹਨੂੰ ਕੰਮ ਕਰਨ ਦਾ ਤਰੀਕਾ ਉਹਦਾ ਇੱਥੇ ਹੀ ਅਮਰੀਕਾ, ਹਨਾ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਐਂ ਦੱਸਾਂਗੇ ਵੀ ਉਹਦਾ ਇੱਥੇ ਅਮਰੀਕਾ ਕਿਵੇਂ ਹੈ। ਤੇ ਆਪਾਂ ਇਸ ਵਕਤ ਖੜੇ ਆ ਪਿੰਡ ਤਿੰਨ ਚੱਕ ਦੇ ਵਿੱਚ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਇਹ ਮੇਰਾ ਹੀ ਪਿੰਡ ਹੈ, ਤੇ ਇਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਇੱਥੇ ਬਹੁਤ ਸਾਰੇ ਡੇਅਰੀ farmer ਹੈ। ਤੇ ਅੱਜ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਣੇ ਨਾਲ ਸਾਰੇ ਡੇਅਰੀ farmer ਮੌਜੂਦ ਹੈ। ਮਾਸਟਰ ਜੀ ਹੈ ਨਹੀਂ, ਬਸ ਉਹ ਥੋੜੇ ਜਿਹੇ ਬਿਜੀ ਚੱਲੀ ਜਾਂਦੇ ਆ। ਤੇ ਮੇਰੇ ਨਾਲ ਮੌਜੂਦ ਹੈ ਬਾਈ ਜਸਮੀਤ ਸਿੰਘ ਮਾਨ ਤੇ ਬਾਈ ਸੁਖਚੈਨ ਸਿੰਘ ਮਾਨ, ਬਾਈ ਕੁਲਦੀਪ ਬਰਾੜ, ਇਹਨਾਂ ਦਾ ਪਿੰਡ ਹੈ ਜਿਹੜਾ ਥਾਂਦੇ ਵਾਲਾ, ਇਹ punjab ਤੋਂ ਹੈ, ਤੇ ਬਾਈ ਜਸਵੀਰ ਸਿੰਘ ਜੀ ਔਲਖ। ਤੇ ਸਭ ਤੋਂ ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਜ ਆਪਾਂ ਐਸੇ ਗੱਲ ਤੇ ਚਰਚਾ ਕਰਨੀ ਹੈ, ਜਿਵੇਂ ਆਪਾਂ ਪਹਿਲੀ ਗੱਲ ਕਹੀ ਹੈ ਨਾ ਵੀ ਜਿਹਨੂੰ ਕੰਮ ਕਰਨ ਦਾ ਤਰੀਕਾ ਉਹਦਾ ਇੱਥੇ ਹੀ ਅਮਰੀਕਾ, ਉਹਦਾ ਇੱਥੇ ਅਮਰੀਕਾ ਕਿਵੇਂ ਬਣ ਸਕਦਾ ਜੇ ਆਪਾਂ ਕੰਮ ਵਧੀਆ ਤਰੀਕੇ ਨਾਲ ਕਰੀਏ ਤਾਂ?
ਅਮਰੀਕਾ ਤਾਂ ਬਾਈ ਇੱਥੇ ਵੀ ਕੰਮ ਤਾਂ ਉੱਥੇ ਵੀ ਜਾ ਕੇ ਕਰਨਾ ਹੀ ਪੈਣਾ ਹਨਾ, ਤੇ ਇੱਥੇ ਆਪਦੇ ਪਰਿਵਾਰ ਦੇ ਸਹਿਯੋਗ ਨਾਲ ਤੇ ਬੇਲੀ ਮਿੱਤਰਾਂ ਦੇ ਸਹਿਯੋਗ ਨਾਲ ਜਿਵੇਂ ਆਪਾਂ ਤਿੰਨ ਚਾਰਾਂ ਜਣਿਆਂ ਨੇ ਰਲ ਕੇ ਇੱਥੇ ਆਪਾਂ ਜਿਵੇਂ ਡੇਅਰੀ ਦਾ ਕੰਮ ਸ਼ੁਰੂ ਕਰਿਆ।
ਹੂੰ
ਸ਼ੁਰੂਆਤ 'ਚ ਬਾਈ ਹੋਰਾਂ ਤੋਂ ਸ਼ੁਰੂ ਕਰਿਆ, ਪਸ਼ੂ ਲੈ ਕੇ ਆਂਦੇ punjab ਚੋਂ ਲੈ ਕੇ ਆਂਦੇ 2022 'ਚ ਹਨਾ।
ਹੂੰ ਠੀਕ ਹੈ।
ਤੇ ਉਦੋਂ ਤੋਂ ਵੇਖ ਲਓ ਸਟੈਪ ਬਾਈ ਸਟੈਪ ਚੱਲਦਾ ਚੱਲਦਾ ਅੱਜ ਆਪਣੇ ਕੋਲੇ ਜਿਵੇਂ ਤਿੰਨ ਥਾਵਾਂ ਤੇ ਕੰਮ ਸਟਾਰਟ ਕਰ ਲਿਆ, ਤਿੰਨ ਚੱਕ, ਸੂਰਤਗੜ੍ਹ ਤੇ ਆਰਮੀ ਕੈਂਪ।
ਹੂੰ ਹੂੰ ਤੇ ਬਾਈ ਜੀ ਜਿਵੇਂ ਤੁਸੀਂ ਦੱਸਿਆ ਸੀ ਵੀ ਅਸੀਂ ਗਾਈਆਂ ਲੈ ਕੇ ਆਏ ਸੀ, ਤੇ ਪਹਿਲਾਂ ਵੀ ਆਪਾਂ ਗਾਈਆਂ ਹੋਰ ਲੈ ਕੇ ਆਏ ਸੀ, ਵੀ ਇਹਨਾਂ ਗਾਈਆਂ ਦਾ ਰਿਜ਼ਲਟ ਕਿਵੇਂ ਰਿਹਾ, ਵੀ ਇਹਨਾਂ ਚੋਂ ਕੁਝ ਗਾਈਆਂ ਵੀ ਕਿੰਨੇ ਕੁ ਦੁੱਧ ਵਾਲੀਆਂ ਸੀਗੀਆਂ, ਤੇ ਉਹਨਾਂ ਨੂੰ ਕੋਈ ਬਿਮਾਰੀਆਂ ਸ਼ਮਾਰੀਆਂ ਵੀ ਆਈਆਂ ਸੀ, ਵੀ ਆਪਾਂ ਬਚੇ ਕਿਵੇਂ ਉਹਨਾਂ ਤੋਂ, ਤੇ ਵੀ ਆਪਣਾ ਰਿਜ਼ਲਟ ਕਿਵੇਂ ਸੀ ਮੇਨ ਤੌਰ ਤੇ?
ਆਪਣੇ ਕੋਲੋਂ ਜਿਹੜੀਆਂ ਆਈਆਂ ਸੀ 25 ਤੋਂ ਲੈ ਕੇ ਆਪਣੇ ਕੋਲ 40 ਲੀਟਰ ਤੱਕ ਗਾਵਾਂ ਆਈਆਂ। ਦੋ ਗਾਵਾਂ 40-40 ਲੀਟਰ ਵਾਲੀਆਂ ਆਈਆਂ, ਜਿਵੇਂ ਦੋ ਕੋਈ 32-33 ਲੀਟਰ ਵਾਲੀਆਂ ਆਈਆਂ, ਕੋਈ 25 ਲੀਟਰ ਵਾਲੀਆਂ ਵੀ ਆਈਆਂ।
ਹੂੰ
ਮਤਲਬ ਜਿੰਨਾ ਦੱਸਿਆ ਉਸ ਦੇ ਮੁਤਾਬਕ ਹੀ ਦੁੱਧ ਚੱਲਿਆ ਤੇ ਕੋਈ ਉਹ 'ਚ ਫਰਕ ਨਹੀਂ ਆਇਆ ਹੈਗਾ ਹਨਾ।
ਠੀਕ ਹੈ।
ਬਾਕੀ ਤੋਕੜ ਗੱਭਣ ਗਾਵਾਂ ਜਿਹੜੇ ਭੇਜੀਆਂ ਸੀ ਉਹਨਾਂ ਦਾ ਕਿਵੇਂ ਰਿਹਾ ਰਿਸਪੌਂਸ?
ਹਾਂ, ਤੋਕੜ ਗੱਭਣਾ ਵੀ ਦੋ ਗਾਵਾਂ ਤੋਕੜ ਗੱਭਣਾ ਵੀ ਆਈਆਂ ਸੀਗੀਆਂ, ਤੇ ਮੰਨ ਲਓ ਵੀ ਇੱਕ ਮਹੀਨੇ ਦੀ ਪ੍ਰੈਗਨੈਂਟ ਹੀ ਆਈ ਸੀਗੀ।
ਹੂੰ
ਉੱਥੇ ਡਰ ਵੀ ਲੱਗਦਾ ਸੀ ਯਾਰ ਇਹ ਖਾਲੀ ਹੋਊਗੀ ਹਨਾ। ਉਹਨੇ ਵਧੀਆ ਦੁੱਧ ਵੀ ਦਿੱਤਾ। ਹੁਣ ਉਹ ਮੰਨ ਲਓ 9ਵੇਂ ਮਹੀਨੇ ਦੀ ਸੂਈ ਵੀ ਹੈ ਤੇ 20 ਲੀਟਰ ਦੁੱਧ ਤੇ ਹੁਣ ਵੀ ਚੱਲੀ ਜਾਂਦੀ ਹੈ।
ਠੀਕ ਹੈ।
ਤੇ ਉਦੋਂ ਜਦੋਂ ਆਪਾਂ ਲੈ ਕੇ ਆਂਦੀ ਉਦੋਂ ਉਹ 12-13 ਲੀਟਰ ਦੁੱਧ ਤੇ ਸੀਗੀ, ਤੇ ਹੁਣ ਉਹ ਸ਼ੁਰੂ 'ਚ ਜਦੋਂ ਸੱਜਰ ਸੂਈ ਹੈ ਉਦੋਂ 22-23 ਲੀਟਰ ਦੁੱਧ ਦਿੱਤਾ ਉਹਨੇ।
ਹੂੰ
ਮਤਲਬ ਐਂ ਕਰਕੇ ਵਧੀਆ ਰਿਜ਼ਲਟ ਆਇਆ। ਹਰੇਕ ਜਿਹੜਾ ਜਾਨਵਰ ਲੈ ਕੇ ਆਂਦਾ ਆਪਾਂ ਉੱਥੋਂ ਵਧੀਆ ਗੱਭਣਾ ਵੀ ਲੈ ਕੇ ਆਂਦੀਆਂ ਤੇ ਤੋਕੜ ਗੱਭਣਾ ਵੀ ਲੈ ਕੇ ਆਂਦੀਆਂ, ਵਧੀਆ ਰਿਜ਼ਲਟ ਆਇਆ।
ਹੂੰ।
ਹੂੰ
ਤੇ ਹੁਣ ਆਪਾਂ DAIRY ਫਾਰਮ ਦਾ ਜਿਹੜਾ ਕੰਮ ਆ ਉਹਨੂੰ ਆਪਾਂ ਇੰਨਾ ਅੱਗੇ ਲੈ ਕੇ ਜਾਈ ਜਾਂਦੇ ਆ ਨਾ, ਇਹਦੇ ਵਿੱਚ ਨੈਗੇਟਿਵ ਕਮੈਂਟ ਵੀ ਬਹੁਤ ਆਉਂਦੇ ਆ ਵੀ ਦੁੱਧ ਦਾ ਤਾਂ ਰੇਟ ਹੈ ਨਹੀਂਗਾ।
ਹੂੰ
ਜਿਵੇਂ ਆਪਾਂ ਸ਼ੁਰੂ 'ਚ ਗੱਲ ਕੀਤੀ ਸੀ ਵੀ ਜੇ ਆਪਾਂ ਆਪ ਕੰਮ ਕਰਦੇ ਆ ਤਾਂ ਇਹ ਸਕਸੈਸਫੁਲ ਹੋ ਜਾਂਦਾ ਕੰਮ।
ਆਪਾਂ ਤਾਂ ਹਰ ਵੀਡੀਓ 'ਚ ਇਹ ਗੱਲ ਕਰਦੇ ਆ, ਆਪਣੇ ਆਪ ਦੇ ਚੈਨਲ ਤੇ ਮਾਨ ਡੇਅਰੀ ਫਾਰਮ ਤੇ ਆਪਾਂ ਪਾਉਣੇ ਤਾਂ ਉਸ 'ਚ ਵੀ ਇਹੀ ਕਹਿਣੇ ਆ।
ਹੂੰ
ਨਾਲੇ ਆਪਾਂ ਆਪ ਵੀ ਲੈਂਦੇ ਆ, ਜਿਵੇਂ ਆਪਾਂ ਫਾਰਮਾਂ ਤੋਂ ਵੀ ਲੈਂਦੇ ਆ, ਆਪਾਂ ਅਗਲੇ ਨੂੰ ਵੀ ਕਹਿਣੇ ਆ, ਚਾਹੇ ਆਪਾਂ ਨੂੰ ਇਹ ਲਾਲਚ ਨਹੀਂ, ਅਗਲੇ ਨੂੰ ਕਹਿਣੇ ਆ ਬਈ ਤੂੰ ਆਪਦਾ ਆਪ ਵੇਚੇਗਾ ਤਾਂ ਤੈਨੂੰ ਹੋਰ ਫਾਇਦਾ ਹੋਊਗਾ।
ਹੂੰ ਹੂੰ।
ਇਹ ਤਾਂ ਗੱਲ ਪਹਿਲੀ ਹੈ, ਹਨਾ।
ਪਹਿਲੀ ਆ।
ਤੇ ਫਿਰ ਜੇ ਆਪਾਂ ਜਦੋਂ ਆਪਾਂ ਗੋਹਾ ਸਿੱਟ ਲੈਂਦੇ ਆ ਤਾਂ ਦੁੱਧ ਵੇਚਣ ਤੇ ਆਪਾਂ ਸ਼ਰਮ ਮੰਨਦੇ ਆ।
ਹੂੰ
ਬਿਲਕੁਲ
ਹੁਣ ਉੱਥੇ ਆਪਾਂ ਬਾਈ ਹੋਰੀ ਵੀ ਉੱਥੇ ਆਪਣੇ ਡੇਅਰੀ 'ਚ ਬੈਠੇ ਰਹੇ ਆ ਤੇ ਉੱਥੇ ਆਪਦਾ ਸਮਾਨ ਵੇਚਣ ਦਾ ਨਜ਼ਾਰਾ ਆਉਂਦਾ ਸੀ।
ਹੂੰ
ਜੇ ਪਾਈਆ ਵੀ ਦਿੰਦੇ ਸੀ ਨਾ, 10 ਰੁਪਈਆਂ ਦਾ ਵੀ ਦਿੰਦੇ ਸੀ ਨਾ,
ਹੂੰ
ਬਿਲਕੁਲ ਬਿਲਕੁਲ, ਸਕੂਨ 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 ਮਿਲਦਾ,
ਤਾਂ ਮਾਣ ਜਿਹਾ ਮਹਿਸੂਸ ਹੁੰਦਾ ਸੀ ਵੀ ਆਪਦਾ ਸਮਾਨ ਆਪਦੇ ਰੇਟ ਤੇ ਵੇਚੀ ਜਾਂਦੇ
ਹੂੰ। ਵੇਚੀ ਜਾਂਦੇ ਆ।
ਬਿਲਕੁਲ ਸਕੂਨ ਮਿਲਦਾ।
ਹਾਂ।
ਬਾਕੀ ਦੂਸਰੀ ਗੱਲ ਇਹ ਵੀ ਕੁਆਲਿਟੀ ਕੁਆਲਿਟੀ ਕਸਟਮਰ ਨੂੰ ਸਹੀ ਜਾਵੇ,
ਕੁਆਲਿਟੀ, ਹਾਂ ਕੁਆਲਿਟੀ ਸਹੀ ਜਾਵੇ, ਅਗਲੇ ਨਾਲ ਕੋਈ ਧੋਖਾਧੜੀ ਨਾ ਹੋਵੇ, ਜਿਹੋ ਜਿਹੇ ਆਪਣੇ ਜਵਾਕ ਪੀ ਜਾਂਦੇ ਉਹ ਜੇ ਅਗਲੇ ਦੇ ਪੀਣ।
ਹੂੰ
ਵਧੀਆ ਅਗਲੇ ਸੀ।
ਹੂੰ।
ਬਸ ਇਹ ਸੋਚ ਕੇ ਆਪਾਂ ਦੁੱਧ ਲੈ ਕੇ ਜਾਂਦੇ ਹਾਂ ਤੇ ਇਹੀ ਸੋਚ ਵਾਹਿਗੁਰੂ ਬਰਕਰਾਰ ਰੱਖੇ।
ਠੀਕ ਹੈ ਜੀ।
ਬਾਕੀ ਇੱਕ ਗੱਲ ਹੋਰ ਵੀ ਹੈ ਨਾ ਵੀ ਮੇਰਾ ਖੁਦ ਦਾ ਫਾਰਮ ਵੀ ਹੈ ਗਾਵਾਂ ਦਾ
ਹੂੰ।
ਹੂੰ
ਵੀ। ਅਸੀਂ ਚੱਲ ਤੁਸੀਂ ਤਾਂ ਆਪਦਾ ਮਤਲਬ ਇੱਧਰ ਤੁਸੀਂ ਮਤਲਬ ਪ੍ਰੋਡਕਟ ਜਾਂ ਤੁਸੀਂ ਆਪ ਜਾ ਕੇ ਸੇਲ ਕਰਦੇ ਹੋ, ਅਸੀਂ ਨੈਸਲੇ ਨੂੰ ਚੁਕਾ ਰਹੇ ਹਾਂ।
ਹੂੰ
ਠੀਕ ਹੈ ਜੀ।
ਨੈਸਲੇ ਸਾਨੂੰ ਫਿਰ ਵੀ ਉੱਥੇ ਬਚਤ ਹੋ ਰਹੀ, ਸਾਡਾ 38-40 ਰੁਪਏ ਦੁੱਧ ਦਾ ਰੇਟ ਪੈ ਰਿਹਾ।
ਤੁਹਾਡੇ ਰੇਟ ਠੀਕ ਆ, ਸਾਡੇ ਰੇਟ ਰਾਜਸਥਾਨ ਦੇ ਇਸ ਸਾਲ ਬਹੁਤ ਥੱਲੇ ਜਾ ਵਜੇ, ਬਹੁਤ ਥੱਲੇ ਜਾ ਵੜੇ, 27 28 25 26 ਰੁਪਏ।
ਤੁਹਾਡੇ, ਹਾਂ, ਤੁਹਾਡੇ ਥੋੜ੍ਹੇ ਰੇਟ ਘੱਟ ਐ ਨਾ, ਕੰਪਨੀ ਨੂੰ ਇੱਥੋਂ ਦੂਰ ਪੈ ਜਾਂਦਾ, ਜਿਵੇਂ ਮੋਗੇ ਤੋਂ ਥੋੜਾ ਰਾਜਸਥਾਨ ਕਾਫੀ ਦੂਰ ਪੈ ਜਾਂਦਾ, ਕੋਸਟ ਪੈਂਦੀ ਹੈ ਕਾਫੀ, ਉਹਦੇ ਕਰਕੇ ਥੋੜਾ ਜਿਹਾ।
ਹੂੰ ਹੂੰ ਹੂੰ
ਵੈਸੇ ਤਾਂ ਤੁਹਾਡੇ ਪਹਿਲਾਂ ਰੇਟ ਠੀਕ ਰਹੇ ਆ, ਬਾਕੀ ਕੰਪੀਟੀਸ਼ਨ ਦੇ ਹਿਸਾਬ ਨਾਲ ਆ।
ਪਹਿਲਾਂ ਚੰਗੇ ਰਹੇ, ਪਹਿਲਾਂ ਤੁਹਾਡੇ ਨਾਲੋਂ ਜ਼ਿਆਦਾ ਸੀ ਸਾਡੇ, ਪਹਿਲਾਂ ਜ਼ਿਆਦਾ ਸੀ।
ਬਾਕੀ ਤੁਹਾਡੇ, ਹਾਂ, ਪਹਿਲਾਂ ਹੁਣ ਥੋੜੇ ਪ੍ਰਾਈਵੇਟ ਜ਼ਿਆਦਾ ਰੇਟ ਡਿੱਗਣ ਕਰਕੇ ਦੂਸਰੀਆਂ ਕੰਪਨੀਆਂ ਰੇਟ ਸਿੱਟਦੀਆਂ, ਤਾਂ ਫਿਰ ਇਹਨਾਂ ਨੂੰ ਜਿਹੜੀ ਨਾਮੀ ਕੰਪਨੀ ਹੈ ਇਹਨਾਂ ਨੂੰ ਤਾਂ ਫਿਰ ਸਿੱਟਣਾ ਹੀ ਸਿੱਟਣਾ।
ਹੂੰ ਸਿੱਟਣੇ ਸਿੱਟਣਾ।
ਮਤਲਬ ਕੰਪੀਟੀਸ਼ਨ ਜਿੰਨਾ ਜ਼ਿਆਦਾ ਹੋਊ ਉਹਦੇ ਨਾਲ ਹੀ ਰੇਟ ਤਾਂ ਦੁੱਧ ਦੇ ਬਾਜ਼ਾਰ ਦੇ ਨਾਲ ਹੀ ਆ।
ਹੂੰ ਰੇਟ ਉਹਦੇ ਨਾਲ ਹੀ ਬਣਨਾ।
ਬਾਜ਼ਾਰ 'ਚ ਮੰਦੀ ਹੈ ਤਾਂ ਕੰਪਨੀ ਨੇ ਵੀ ਮੰਦਾ ਕਰਨਾ ਹੀ ਕਰਨਾ, ਤੇਜ਼ੀ ਆ ਤਾਂ ਕੰਪਨੀ ਨੇ ਤੇਜ਼ ਕਰ ਹੀ ਦੇਣਾ।
ਹੂੰ
ਤੇ ਜ਼ਿਆਦਾ ਟਾਈਮ ਨਹੀਂ ਹੁੰਦਾ ਗਾ, ਮੰਦੀ ਥੋੜਾ ਟਾਈਮ ਹੀ ਹੁੰਦੀ ਹੁੰਦੀ ਆ, ਉਸ ਤੋਂ ਬਾਅਦ ਤੇਜ਼ੀ ਰਹਿੰਦੀ ਜ਼ਿਆਦਾ।
ਹੂੰ ਹੂੰ। ਠੀਕ।
ਤੇ ਜ਼ਿਆਦਾਤਰ ਮੈਨੂੰ 24 ਸਾਲ ਹੋ ਗਏ ਤੇ ਉਹਦਾ ਕੰਮ ਕਰਦੇ ਨੂੰ। ਸਾਨੂੰ 2000 ਤੋਂ ਆਪਣੇ ਕੋਲ ਏਜੰਸੀ ਹੈ, ਪਹਿਲਾਂ ਕਲੈਕਸ਼ਨ ਕਰਦੇ ਲੋਕਾਂ ਦੀ, ਬਾਹਰ ਫਾਰਮ ਦਾ ਖੁਦ ਦਾ ਬਾਅਦ ਚ ਬਣਾਇਆ।
ਹੂੰ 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 ਹੂੰ।
ਇਹ ਐਂ ਹੁੰਦਾ ਮੰਦੀ ਮਹੀਨਾ 2-3 ਮਹੀਨੇ ਦੀ ਹੁੰਦੀ ਆ, ਜ਼ਿਆਦਾਤਰ ਤੇਜ਼ੀ ਰਹੀ ਆ।
2-3 ਮਹੀਨੇ ਦੀ।
ਵੀ ਇਹਦੇ 'ਚ ਇੰਨਾ ਟਾਈਮ ਦੇ ਵਿੱਚ ਮੈਨੂੰ ਨਹੀਂ ਲੱਗਿਆ ਵੀ ਇਹ ਮਾੜਾ ਕੰਮ ਆ, ਤਾਂ ਕਰਕੇ ਮੈਂ ਇਹਨਾਂ ਨੂੰ ਇਹ ਪਾਸੇ ਵੱਲ ਕਿਹਾ ਸੀ ਵੀ ਤੁਸੀਂ ਇਸ ਪਾਸੇ ਵੱਲ ਆਓ।
ਠੀਕ ਹੈ। ਹੂੰ
ਆਏ ਆ, ਇਹਨਾਂ ਨੇ ਮਿਹਨਤ ਕੀਤੀ, ਮਿਹਨਤ ਬਹੁਤ ਜ਼ਿਆਦਾ ਮਿਹਨਤ ਕਰਦੇ ਆ, ਸਟਰਗਲ ਵੀ ਹੋਏ ਆ, ਸਾਹਮਣੇ ਸਕਸੈਸ ਜਿਹੜੀ ਇਹਨਾਂ ਦੀ ਆ, ਉਹਦੇ 'ਚ ਕੋਈ ਦੋ ਰਾਇ ਨਹੀਂ ਕੋਈ ਜਾਂ ਮਤਲਬ ਝੂਠ ਨਹੀਂ, ਜਾਂ ਜ਼ਬਾਨੀ ਇਹਨਾਂ ਦੀ ਜਿਹੜੀ ਦੱਸੀ ਜਾਂਦੇ ਆ।
ਹੂੰ ਹੂੰ। ਹਾਂਜੀ।
ਬਈ ਅੱਜ ਦਾ ਦਿਨ ਤਾਂ ਵਾਹਿਗੁਰੂ ਦੀ ਕਿਰਪਾ ਹੈ, ਕੱਲ ਕਿਸੇ ਨੇ ਵੇਖਿਆ ਨਹੀਂ ਵੀ ਅੱਜ ਤਾਂ ਵਧੀਆ ਹੈ,
ਹੂੰ ਹੂੰ।
ਕੱਲ ਬਾਰੇ ਤਾਂ ਕੁਛ ਵੀ ਹੋ ਸਕਦਾ, ਕੱਲ ਦਾ ਕੀ ਆ,
ਹਨਾ, ਕੱਲ ਕਿਸੇ ਨੇ ਵੇਖਿਆ ਨਹੀਂਗਾ।
ਕੱਲ੍ਹ ਬਾਰੇ ਕੁਛ ਵੀ ਹੋ ਸਕਦਾ।
ਹਾਂ, ਕੁਝ ਵੀ ਹੋ ਸਕਦਾ ਹੈ।
ਕੱਲ ਦਾ ਨਹੀਂ ਹੁੰਦਾ। ਅੱਜ ਦੀ ਜਿਹੜੀ ਉਹ
ਹਾਂ, ਅੱਜ ਦੀ ਘੜੀ ਠੀਕ ਹੈ, ਵਧੀਆ ਹੈ, ਚਾਹੇ ਆਪਣੇ ਕੋਲੇ ਸਵਾ ਸਵਾ ਕੁਇੰਟਲ ਦੁੱਧ ਹੈ, ਆਪਦੇ ਰੇਟ ਤੇ ਵਿਕੀ ਜਾਂਦਾ ਹੈ ਤੇ ਵਧੀਆ ਸਿਸਟਮ ਹੈ।
ਹੂੰ ਹੂੰ।
ਤੇ ਹੁਣ ਆਪਾਂ ਕੁਝ ਹੋਰ ਜਿਹੜੇ ਆਪਣੇ ਡੇਅਰੀ farmer ਹੈ, ਜਿਵੇਂ ਕਿ ਸੁਖਚੈਨ ਸਿੰਘ ਮਾਨ ਜੀ, ਇਹਨਾਂ ਤੋਂ ਵੀ ਆਪਾਂ ਰਾਏ ਲਵਾਂਗੇ ਵੀ ਤੁਹਾਨੂੰ ਕਿਹਨੇ ਦੱਸਿਆ ਸੀ ਵੀ ਇਹ ਕੰਮ ਸ਼ੁਰੂ ਕਰੋ?
ਹੂੰ।
ਵੀ ਮੈਨੂੰ ਪਤਾ ਇਹਨਾਂ ਨੇ ਦੱਸਿਆ ਹੋਣਾ, ਪਰ ਗਾਈਆਂ ਕਿਹਨੇ ਦੱਸਿਆ ਵੀ ਉੱਥੋਂ ਲੈ ਕੇ ਆਓ punjab ਤੋਂ? ਪਹਿਲਾਂ ਆਪਾਂ ਹੋਰ ਪਾਸੇ ਵੀ ਗਏ ਹੋਵਾਂਗੇ ਹਨਾ। ਮੈਂ ਕਦੇ ਤੂੰ ਮਾੜਾ ਜਿਹਾ।
ਉਹ ਵੀ ਆ ਬਾਈ ਜੀ ਹੋਰਾਂ ਨੇ ਦੱਸਿਆ ਸੀ, ਜਸਮੀਤ ਹੋਰਾਂ ਨੇ।
ਠੀਕ ਹੈ ਜੀ, ਵੀ ਆਪਾਂ ਇਹ ਕੰਮ ਸ਼ੁਰੂ ਕਰੀਏ।
ਤੇ ਹਾਂ, ਕੰਮ ਸ਼ੁਰੂ ਕਰ ਲਾ।
ਇਹਨਾਂ ਨੇ ਹੌਲੀ ਹੌਲੀ ਥੋੜਾ ਜਿਹਾ ਸਿਸਟਮ 'ਚ ਇਹਨਾਂ ਨੂੰ ਵੀ ਲੈ ਕੇ ਆਏ। ਚਲੋ ਆਪਣੇ ਨਾਲ ਜਿਹੜਾ ਬੰਦਾ ਜੁੜਿਆ ਨਾ,
ਨਹੀਂ, ਜਦੋਂ ਆਪਾਂ ਡੇਅਰੀ ਫਾਰਮ ਦਾ ਕੰਮ ਸ਼ੁਰੂ ਕੀਤਾ ਸੀ ਤੁਸੀਂ ਪਿੰਡ 'ਚ, ਇਦੋਂ ਬਾਅਦ ਇਸ ਪਾਸੇ ਰੁਝਾਨ ਵਧਿਆ ਲੋਕਾਂ ਦਾ
ਬਹੁਤ ਵਧੀਆ। ਉਦੋਂ ਤਾਂ ਜਿਵੇਂ
ਹੌਲੀ ਹੌਲੀ ਕਰਕੇ ਹੁਣ ਆਪਣੇ ਮੈਨੂੰ ਲੱਗਦਾ 9-10 ਡੇਅਰੀ ਫਾਰਮ ਹੋ ਗਏ ਹੋਣੇ ਪਿੰਡ 'ਚ।
ਹਾਂ, ਬਹੁਤ ਬਹੁਤ ਹਰ ਕੋਈ ਹੁਣ ਤਾਂ ਬਾਹਲੇ ਹੋ ਗਏ, 9-10 ਤੋਂ ਬਾਹਲੇ ਹੋ ਗਏ, ਗੁੱਝੇ ਜੇ ਫਿਰਦੇ ਆ ਕਈ ਹਜੇ ਉਹਨਾਂ ਦਾ ਪਤਾ ਨਹੀਂ ਲੱਗ ਰਿਹਾ, ਪਰ ਹੋ ਬਹੁਤ ਗਏ।
ਗੁੱਜੇ ਜੇ ਫਿਰਦੇ ਆ। ਸਹੀ ਹੈ।
ਚਲੋ ਚੰਗੀ ਗੱਲ ਹੈ, ਆਪਾਂ ਨੇ ਹੈ, ਬਹੁਤ ਵਧੀਆ ਗੱਲ ਹੈ, ਕੰਮ ਕਰਿਆ ਨਹੀਂ ਮਾੜਾ ਗਾ।
ਹੂੰ
ਭਾਵੇਂ ਦੀ ਅੱਜ ਬਚਤ ਘੱਟ ਹੁੰਦੀ ਹੈ, ਨੋ ਪ੍ਰੋਫਿਟ ਨੋ ਲੋਸ 'ਚ ਵੀ ਚੱਲੀ ਜਾਂਦਾ ਭਾਲਾਂ ਦੀ, ਹਨਾ।
ਹੂੰ
ਜਾਨਵਰ ਤਾਂ ਜੁੜੀ ਜਾਂਦੇ ਆ, ਅੱਜ ਨਹੀਂ ਤਾਂ ਕੱਲ।
ਜੁੜੀ ਜਾਂਦੇ ਆ।
ਹੁਣ ਫਸਲਾਂ ਨੇ ਕਿਹੜਾ ਆਪਾਂ ਨੂੰ ਐਤਕੀ ਮੰਨ ਲਓ ਵੀ ਪ੍ਰੋਫਿਟ ਕੱਢਿਆ ਹੀ ਹੈ, ਨਰਮੇ ਫੇਲ ਹੋ ਗਏ ਹਨਾ, ਤੇ ਐਤਕੀ ਸਰੋਂ ਦਾ ਨੁਕਸਾਨ ਹੋ ਗਿਆ।
ਹੂੰ
ਯਾਰ ਲੋਸ ਤਾਂ ਹਰੇਕ ਚੀਜ਼ 'ਚ ਹੁੰਦਾ, ਪਰ ਇਹ ਥੋੜਾ ਜਿਹਾ ਨਾ ਜੇ ਕੋਈ ਧੰਦਾ ਤੋਰ ਲੇ ਨਾ ਬੰਦਾ, ਉਦੋਂ ਕਹਿਣ ਵਾਲੇ ਜ਼ਿਆਦੇ ਹੋ ਜਾਂਦੇ ਆ, ਉਹਨੇ ਕਰਿਆ ਸੀ, ਉਹਨੇ ਕੀ ਕਰ ਲਿਆ, ਇਹ ਗੱਲਾਂ ਹੋ ਜਾਂਦੀਆਂ।
ਹੂੰ ਹਰੇਕ ਚੀਜ਼ ਹੁੰਦਾ। ਹੂੰ
ਇਹਨਾਂ ਗੱਲਾਂ ਤੋਂ ਮੰਨ ਲਓ ਦੂਰ ਰਹਿ ਜੇ ਬੰਦਾ।
ਦੂਰ ਰਵੇ।
ਹੁਣ ਆਪਦੇ ਕੰਮ ਜਾਈਦਾ, ਕੰਮ ਆਈਦਾ, ਨਾ ਕਿਤੇ ਖੜਨ ਦਾ ਟਾਈਮ ਹੈ, ਨਾ ਕਿਤੇ ਬੈਠਣ ਦਾ ਟਾਈਮ ਹੈ। ਮੈਂ ਨਾ ਨਜ਼ਾਰੇ ਵੱਜੇ ਪਏ ਆ, ਹੈਂ।
ਹੂੰ
ਬਿਲਕੁਲ ਸਹੀ ਗੱਲ ਹੈ,
ਨਾ ਕਿਸੇ ਦੀ ਆ ਸੁਣਨੀ ਹੈ ਨਾ ਸੁਣਾਉਣੀ ਹੈ, ਆਪਦੇ ਕੰਮ ਨਾਲ ਮਤਲਬ ਹੈ। ਫਿਕਸ ਫੌਜੀਆਂ ਵਾਲਾ ਸਿਸਟਮ ਹੋਇਆ ਪਿਆ ਵੀ ਟਾਈਮ ਕਿੰਨਾ ਹੋ ਗਿਆ, 4, ਚਲੋ
ਸਹੀ ਗੱਲ ਹੈ।
ਸਹੀ ਹੈ।
ਸਹੀ ਹੈ,
ਸਵੇਰੇ ਉੱਠਣ ਦਾ ਟਾਈਮ ਫਿਕਸ, ਪੈਣ ਦਾ ਟਾਈਮ ਫਿਕਸ, ਤੇ ਮਤਲਬ ਜਮਾਂ ਐਨ ਤਸੱਲੀ ਬਖਸ਼ ਕੰਮ ਹੋਇਆ ਵਧੀਆ।
ਮੇਨ ਗੱਲ ਨੈਗੇਟਿਵਿਟੀ ਤੋਂ ਦੂਰ,
ਬਸ ਸਰਕਾਰੀ ਨੌਕਰੀ ਹੈ ਬਈ, ਕਹਿਣ ਨੂੰ ਕੁਛ ਹੈ, ਨਾਲੇ ਆਪਦੀ ਘਰੇ, ਹੋਰ ਕੁਛ ਨਹੀਂ, ਏਦੂ ਤੇ ਕੁਛ ਨਹੀਂ।
ਸਹੀ ਹੈ ਜੀ।
ਸ਼ਾਮ ਨੂੰ ਘਰੇ।
ਹਾਂ, ਅਸੀਂ ਤਾਂ ਮਤਲਬ ਬਹੁਤ ਬੰਦਿਆਂ ਨੂੰ ਕਿਹਾ ਵੀ ਜੇ ਬਾਹਲੀਆਂ ਨਹੀਂ ਤਾਂ ਦੋ ਲੈ ਕੇ ਆਪਦਾ ਕੰਮ ਸ਼ੁਰੂ ਕਰ ਲਓ, ਤਰੀਕੇ ਨਾਲ ਕਰ ਲਓ, ਕੋਈ ਚੱਕਰ ਨਹੀਂ ਗਾ, ਨਾਲ ਹੈ ਤੁਹਾਡੇ ਅਸੀਂ।
ਹੂੰ
ਕਿਸੇ ਚੀਜ਼ ਦੀ ਮਤਲਬ ਦਿੱਕਤ ਆਉਂਦੀ ਤਾਂ ਅਸੀਂ ਨਾਲ ਹੈ, ਕੋਈ ਚੱਕਰ।
ਵੀ ਆਪਾਂ ਉਹ ਵੀ ਹੈਲਪ ਕਰਦੇ ਰਹਿੰਦੇ ਆ, ਕਦੇ ਵੀ ਆਪਾਂ ਨੂੰ ਕੋਈ ਫੋਨ ਕਰ ਲੈਂਦਾ, ਕੋਈ ਬਿਮਾਰੀ ਬਾਰੇ ਪੁੱਛ ਲੈਂਦਾ, ਕੋਈ ਪਾਊਡਰ ਬਾਰੇ ਪੁੱਛ ਲੈਂਦਾ ਵੀ ਕਿਹੜਾ ਪਾਈਏ ਹਨਾ ਇਹਨਾਂ ਨੂੰ।
ਹੂੰ।
ਵੀ ਆਪਾਂ ਅੱਗੇ ਚਰਚਾ ਵੀ ਕੀਤੀ ਵੀਡੀਓ ਦੇ ਵਿੱਚ ਬਹੁਤ ਵਾਰੀ ਵੀ ਜਿਵੇਂ ਸੂਣ ਵਾਲੀਆਂ ਗਾਈਆਂ ਇਹਨਾਂ ਨੂੰ ਕੀ ਪਾਈਏ, ਬੱਚੀਆਂ ਨੂੰ ਕੀ ਪਾਈਏ, ਆਪਾਂ ਫੋਨ ਵੀ ਚੱਕ ਲੈਂਦੇ ਆ, ਵੀ ਹੈਲਪ ਮਦਦ ਕਰਦੇ ਆ ਆਪਾਂ ਸਾਰਿਆਂ ਦੀ।
ਬਿਲਕੁਲ ਬਿਲਕੁਲ ਬਿਲਕੁਲ। ਹੂੰ। ਹੂੰ। ਬਿਲਕੁਲ ਬਿਲਕੁਲ ਬਿਲਕੁਲ। ਹੂੰ।
ਲਓ ਜੀ, ਇਹ ਅੱਜ ਵਾਲੀ ਜਿਹੜੀ ਵੀਡੀਓ ਸੀ ਇਹ ਆਪਣੀ ਡੇਅਰੀ ਫਾਰਮਰਾਂ ਤੇ ਸੀਗੀ ਵੀ ਇਹਨਾਂ ਨੇ ਜਿਹੜਾ ਕੰਮ ਹੈ ਇਹ ਕਿੱਥੋਂ ਸ਼ੁਰੂ ਕੀਤਾ ਸੀ, ਕਿੱਥੋਂ ਜਾਨਵਰ ਲੈ ਕੇ ਆਏ ਸੀ। ਤੇ ਆਪਾਂ ਤੁਹਾਨੂੰ ਉਵੇਂ ਵੀ ਦੱਸ ਦਿੰਨੇ ਹੁੰਨੇ, ਆਪਾਂ ਨੂੰ ਕੋਈ ਕਮੈਂਟ ਦੇ ਵਿੱਚ ਪੁੱਛਦਾ ਜਾਂ ਫੋਨ ਕਰਕੇ ਪੁੱਛਦਾ ਹੁੰਦਾ ਵੀ ਬਾਈ ਜੇ ਅਸੀਂ ਕੰਮ ਸ਼ੁਰੂ ਕਰੀਏ ਤਾਂ ਅਸੀਂ ਗਾਈਆਂ ਕਿੱਥੋਂ ਲੈ ਕੇ ਆਈਏ। ਤੇ ਅੱਜ ਆਪਣੇ ਪਿੰਡ ਬਾਈ ਆਪ ਪਹੁੰਚੇ ਹੋਏ ਆ। ਬਾਈ ਇੱਕ ਵਾਰੀ ਐਡਰੈਸ ਤੇ ਆਪਣਾ ਨੰਬਰ ਦੱਸ ਦਿਓ ਵੀ ਜੇ ਕਿਸੇ ਨੇ ਆਪਣੇ ਤੋਂ ਗਾਈਆਂ ਮੰਗਵਾਉਣੀਆਂ ਹੋਣ ਤੇ ਕਿੰਨੇ ਕੁ ਰੇਟ ਤਾਈਂ ਮਿਲ ਜਾਂਦੀਆਂ ਤੇ ਕਿਹੋ ਕਿਹੋ ਜਿਹੀਆਂ ਗਾਈਆਂ ਜਿਹੜੀਆਂ ਮਿਲ ਜਾਂਦੀਆਂ ਆਪਣੇ ਕੋਲੇ।
ਆਪਣਾ ਪਿੰਡ ਹੈਗਾ ਜੀ ਸਾਂਧੇ ਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, punjab.
ਠੀਕ ਹੈ ਜੀ। ਹਾਂਜੀ।
ਠੀਕ ਹੈ ਜੀ।
ਆਪਣਾ ਫੋਨ ਨੰਬਰ ਹੈ 98551 00266, 98551 00266।
ਹੂੰ। ਠੀਕ ਹੈ ਜੀ। 00266।
ਆਪਣੇ ਕੋਲ ਗਾਵਾਂ ਹਰ ਇੱਕ ਤਰ੍ਹਾਂ ਦੀਆਂ ਮਿਲ ਜਾਂਦੀਆਂ, ਜਿਵੇਂ ਦੀ ਕਿ ਆਪਣੇ ਕੋਲ ਕਹਿਣ ਦਾ ਮਤਲਬ ਸਾਫ਼ ਸੁਥਰੀਆਂ ਮਿਲਣਗੀਆਂ, ਵੀ ਜ਼ਿਆਦਾ ਉਵੇਂ ਨਹੀਂ ਬੇਕਾਰ ਜਿਹੀਆਂ ਗਾਵਾਂ ਨਹੀਂ, ਸਾਫ਼ ਸੁਥਰੀਆਂ ਗਾਵਾਂ, ਥਣ ਲੇਵੇ ਦੀਆਂ ਸਾਫ਼, ਬਾਡੀ ਢਾਂਚਾ ਬਹੁਤ ਵਧੀਆ।
ਠੀਕ ਹੈ ਜੀ। ਹੂੰ ਹੂੰ ਹੂੰ। ਠੀਕ ਹੈ ਜੀ।
15 ਲੀਟਰ ਤੋਂ ਲੈ ਕੇ 50 ਲੀਟਰ ਤੱਕ ਗਾਵਾਂ ਆਪਣੇ ਕੋਲੋਂ ਮਿਲ ਜਾਣਗੀਆਂ, ਸਾਰੀ ਨਸਲਾਂ ਦੀਆਂ ਮਿਲ ਜਾਂਦੀਆਂ, Jersey, Sahiwal, cross breed, HF ਸਾਰੀਆਂ ਮਿਲ ਜਾਣਗੀਆਂ ਆਪਣੇ ਕੋਲੋਂ।
ਤੇ ਉਹ ਹੂੰ ਹੂੰ। ਤੇ ਉਸ ਹਿਸਾਬ ਨਾਲ ਹੀ ਆਪਣਾ ਪ੍ਰਾਈਜ਼ ਫਿਰ ਉਹ ਤਾਂ ਮੌਕੇ ਤੇ ਵੀ ਹੋ ਜਾਂਦਾ।
ਹਾਂ, ਤਾਂ ਆਪਣਾ ਜਾਇਜ਼ ਮਾਰਜਨ ਆ ਲਗਭਗ ਤਾਂ ਆਪਣੇ ਕੋਲੋਂ ਵੇਚਣ ਵਾਲੇ ਬੰਦੇ ਹੀ ਲੈ ਕੇ ਜਾਂਦੇ ਆ ਆਪਾਂ, ਕਿਉਂਕਿ ਲੰਮੇ ਏਰੀਏ 'ਚ ਆਪਾਂ 50-60 ਕਿਲੋਮੀਟਰ ਦੇ ਏਰੀਏ ਵਿੱਚੋਂ ਖਰੀਦਦਾਰੀ ਕਰਦੇ ਹਾਂ ਅਤੇ ਲਗਭਗ ਆਪਣੇ ਰੇਟ ਫਿਕਸ ਹੁੰਦੇ ਆ, ਕਿਉਂਕਿ ਆਪਾਂ ਗਾਵਾਂ ਕੈਸ਼ 'ਤੇ ਖਰੀਦਦੇ ਹਾਂ।
ਹੂੰ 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 ਹੂੰ। ਠੀਕ ਹੈ ਜੀ।
ਕੈਸ਼ 'ਤੇ ਖਰੀਦਣ ਕਰਕੇ ਆਪਾਂ ਨੂੰ ਗਾਵਾਂ ਥੋੜ੍ਹਾ ਜਿਹਾ ਭਾਅ 'ਚ ਮਿਲ ਜਾਂਦੀਆਂ ਅਤੇ ਆਪਾਂ ਜਾਇਜ਼ ਜਿਹਾ ਮਾਰਜਨ ਲੈ ਕੇ ਅੱਗੇ ਵੇਚ ਦਿੰਦੇ ਹਾਂ।
ਹੂੰ।
ਭਲਾ ਆਪਣੇ ਕੋਲ ਕੋਈ ਕਸਟਮਰ ਰੱਖਣ ਵਾਲਾ ਗਾਵਾਂ ਲੈਣ ਆਉਂਦਾ ਜਾਂ ਆਪਣੇ ਕੋਲ ਕੋਈ ਗਾਂ ਵੇਚਣ ਵਾਸਤੇ ਲੈਣ ਵਾਸਤੇ ਆਉਂਦਾ, ਆਪਣਾ ਜਾਇਜ਼ ਜਿਹਾ ਮਾਰਜਨ ਹੈ, ਇਸ ਕਰਕੇ ਆਪਾਂ ਗਾਵਾਂ ਵੱਧ ਵੇਚ ਜਾਂਦੇ ਹਾਂ ਆਮ ਲੋਕਾਂ ਨਾਲੋਂ।
ਠੀਕ ਹੈ। ਠੀਕ ਹੈ ਜੀ। ਤੇ ਆਪਾਂ ਬਾਈ ਜੀ ਹੋਰਾਂ ਦਾ ਤੁਹਾਨੂੰ ਐਡਰੈਸ ਵੀ ਦੱਸਤਾ ਤੇ ਬਾਕੀ ਨੰਬਰ ਹੈ ਜਿਹੜਾ ਇਹਨਾਂ ਦਾ ਉਹ ਤੁਹਾਨੂੰ ਸਕਰੀਨ ਦੇ ਉੱਤੇ ਮਿਲ ਜਾਣਾ। ਤੇ ਤੁਸੀਂ ਇਹਨਾਂ ਦੇ farm ਦੇ ਉੱਤੇ ਜਾ ਕੇ ਵੀ ਵਿਜ਼ਿਟ ਕਰਕੇ ਵੀ ਗਾਈਆਂ ਵੇਖ ਸਕਦੇ ਹੋ ਉੱਥੇ, ਤੇ ਬਾਕੀ ਵੀਡੀਓ ਦੇ ਉੱਤੇ ਵੀ ਦੇਖ ਸਕਦੇ ਹੋ ਨਾ।
ਬਿਲਕੁਲ ਬਿਲਕੁਲ, ਸਾਡਾ ਤਾਂ ਕਹਿਣ ਦਾ ਮਤਲਬ ਇਹ ਆ ਵੀ ਸਾਡੇ ਕੋਲੇ ਕੋਈ ਆਵੇ, ਆ ਕੇ ਵੇਖ ਕੇ ਤਸੱਲੀ ਕਰਕੇ ਲੈ ਕੇ ਜਾਵੇ, ਕਿਉਂਕਿ ਖੁਦ ਹੀ ਉਹਦੀ ਆਪਦੀ ਜ਼ਿੰਮੇਵਾਰੀ।
ਹੂੰ ਹੂੰ ਹੂੰ
ਜਦੋਂ ਕੋਈ ਵੀਡੀਓ 'ਤੇ ਗਾਂ ਮੰਗਾਉਂਦਾ ਉਦੋਂ ਸਾਡੀ ਰਿਸਪੋਂਸੀਬਿਲਟੀ ਜ਼ਿਆਦਾ, ਜ਼ਿੰਮੇਵਾਰੀ ਜ਼ਿਆਦਾ ਵੱਧਦੀ ਹੈ।
ਹੂੰ ਹੂੰ।
ਉਹ ਚੀਜ਼ ਦਾ ਅਸੀਂ ਕਹਿੰਦੇ ਵੀ ਸਾਡੇ ਕੋਲੇ ਆ ਕੇ ਲੈ ਕੇ ਜਾਵੇ ਤਾਂ ਬੜਾ ਬੈਟਰ ਆ।
ਹਾਂ, ਵੀ ਆਪਦੀ ਤਸੱਲੀ ਹੋ ਜੇ ਬੰਦੇ ਦੀ, ਮੁੜ ਕੇ ਕੱਲ ਨੂੰ ਅਗਲਾ ਐ ਨਾ ਆਖੇ ਵੀ ਤੁਸੀਂ ਵੀਡੀਓ 'ਚ ਕੁਝ ਹੋਰ ਦਿਖਾਇਆ ਸੀਗਾ ਤੇ ਹੁਣ ਤੁਸੀਂ ਹੋਰ ਕੁਛ ਹੋਰ ਦਿਖਾਈ ਜਾਂਦੇ ਆ।
ਬਿਲਕੁਲ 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 ਬਿਲਕੁਲ, ਹਾਂ। ਬਾਕੀ ਉਹ ਕੰਮ ਹੋਇਆ ਨਹੀਂ ਅੱਜ ਤੱਕ ਵੀ ਕੋਈ ਵੀਡੀਓ 'ਤੇ ਕੋਈ ਹੋਰ ਲੱਗਦੀ ਸੀ ਜਿਹੜੀਆਂ ਭੇਜੀਆਂ ਵੀ ਐ ਨਹੀਂ, ਮੰਨ ਲਓ 19 ਦੱਸਿਆ 20 ਨਿਕਲੀਆਂ ਜਾ ਕੇ, ਉਹ ਆਪ ਖੁਦ farmer ਵੀ ਦੱਸਦੇ ਆ ਇਹ ਗੱਲਾਂ ਜਿਹੜੀਆਂ।
ਹੂੰ।
ਆਪਾਂ ਤਾਂ ਆਪਦੇ ਮੂੰਹ ਦੀ ਵਡਿਆਈ ਵੈਸੇ ਚੰਗੀ ਨਹੀਂ ਹੁੰਦੀ ਗੀ।
ਹਾਂਜੀ।
ਆਹ ਤੁਹਾਡੇ 12 ਜੱਡ ਵੀ ਆਪਣੇ ਇਹ ਜਗਵੀਰ ਸਿੰਘ ਆ, ਉਹਦੇ ਸਾਰੀਆਂ ਗਾਵਾਂ ਵੀਡੀਓ 'ਤੇ ਮੰਗਾਈਆਂ ਉਹ ਬੰਦੇ ਨੇ, ਹੁਣ ਵੀ ਥੋੜ੍ਹੇ ਦਿਨ ਹੋ ਗਏ 2 ਗਾਵਾਂ ਹੁਣ ਉਹਦੇ ਆਈਆਂ।
ਹੂੰ ਹੂੰ।
ਉਹ ਚੀਜ਼ ਨਹੀਂ, ਆਪਣਾ ਜੋ ਹੈ ਦੱਸ ਦੇਣਾ ਅਗਲੇ ਨੂੰ ਵੀ ਆਹ ਕਮੀ ਹੈ ਇਹਦੇ 'ਚ ਬਈ, ਮਾੜੀ ਮੋਟੀ ਜੇ ਹੈਗੀ ਆ ਇਹ ਲੈਣੀ ਹੈ ਤਾਂ ਤੇਰੇ ਚੱਲਦੀ ਤਾਂ ਲੈ ਲਾ, ਉਹਦਾ ਉਸ ਹਿਸਾਬ ਨਾਲ ਰੇਟ ਦੀ ਸੈਟਿੰਗ ਹੋ ਜਾਂਦੀ ਹੁੰਦੀ ਹੈ।
ਠੀਕ ਹੈ ਜੀ। ਹੂੰ ਹੂੰ।
ਬਾਕੀ ਲਗਭਗ ਆਪਣੀਆਂ ਗਾਵਾਂ ਸਾਫ਼ ਹੀ ਹੁੰਦੀਆਂ, ਥਣ ਲੇਵੇ ਦੀਆਂ ਬਿਲਕੁਲ ਸਾਫ਼, ਉਵੇਂ ਨਹੀਂ ਭੇਜਤੀ ਗਾਂ ਜਾਂ ਥਣ ਅੱਧਾ ਨਿਕਲ ਜੂ ਜਾਂ ਤਿਲ ਨਿਕਲ ਜੂ, ਉਹ ਕੰਮ ਨਹੀਂ ਹੁੰਦਾ ਗਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਲਓ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਐਂ ਦੱਸਿਆ ਸੀ ਵੀ ਜੇ ਕਿਸੇ ਬੰਦੇ ਨੇ ਇਹ ਕੰਮ ਸ਼ੁਰੂ ਕਰਨਾ ਹੈ, ਗਾਈਆਂ ਮੰਗਵਾਉਣੀਆਂ, ਆਪਾਂ ਤਾਂ ਬਾਈ ਕੁਲਦੀਪ ਹੋਰਾਂ ਤੋਂ ਮੰਗਵਾਉਣੇ ਹੁੰਨੇ ਆ, ਤੇ ਤੁਸੀਂ ਜਾ ਕੇ ਇਹਨਾਂ ਦੇ farm ਤੇ ਤਸੱਲੀ ਕਰਕੇ ਗਾਈਆਂ ਖਰੀਦ ਸਕਦੇ ਹੋ। ਤੇ ਬਾਕੀ ਜੇ ਕੋਈ ਤੁਸੀਂ ਹੋਰ ਵੀ ਜਾਣਕਾਰੀ ਚਾਹੁੰਦੇ ਹੋ ਤਾਂ ਕਮੈਂਟਾਂ ਦੇ ਵਿੱਚ ਆਪਦੀ ਰਾਏ ਜ਼ਰੂਰ ਰੱਖਿਆ ਕਰੋ, ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।